ਉਹ ਐਲੈਜ ਕਰ ਰਿਹਾ ਸੀ ਵੀ ਜਿਹੜੀ ਮੇਰੀ ਵਾਈਫ ਸੀਗੀ ਰਿਤਿਕਾ ਗੋਇਲ, ਉਹਦਾ ਕਿਸੇ ਲੜਕੇ ਨਾਲ ਅਫੇਅਰ ਵੀ ਸੀਗਾ। ਐਂਡ ਵਿਦਇਨ 24 ਘੰਟੇ ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਟੀਮ ਹੈ, ਉਹਨੇ ਇਸ ਬਲਾਈਂਡ ਮਰਡਰ ਨੂੰ ਟਰੇਸ ਕਰਕੇ ਜਿਹੜਾ ਇਸ ਕੇਸ ਦਾ ਅਸਲ ਦੋਸ਼ੀ ਹੈ, ਉਹ ਰਿਤਿਕਾ ਗੋਇਲ ਦਾ ਪਤੀ ਹੀ ਹੈ ਸਾਹਿਲ ਉਰਫ ਰੌਨਕ, ਇਹਨੂੰ ਅਰੈਸਟ ਕਰ ਲਿਆ। ਲਵ ਮੈਰਿਜ ਹੋਈ ਸੀਗੀ ਅਰਾਊਂਡ 2022 ਚ ਔਰ ਕੁਝ ਸਾਲਾਂ ਬਾਅਦ ਹੀ ਇਹਨੂੰ ਲੱਗਣ ਲੱਗ ਪਿਆ ਕਿ ਇਹਦਾ ਅਫੇਅਰ ਕਿਸੇ ਮੁੰਡੇ ਨਾਲ ਹੈ, ਜੋ ਇਹਨੇ ਇਨੀਸ਼ੀਅਲ ਪੁੱਛਗਿੱਛ 'ਚ ਦੱਸਿਆ ਹੈ। ਪਹਿਲਾਂ ਗੁਰਜੀਤਾ ਨਾਂ ਦਾ ਲੜਕਾ ਹੈ, ਜਿਹੜਾ ਪਹਿਲਾਂ ਇਹਦਾ ਹੀ ਦੋਸਤ ਸੀਗਾ ਔਰ ਇਹਨੇ ਉੱਥੇ ਦੁਕਾਨ ਤੇ ਕਿਹਾ ਵੀ ਹੋਇਆ ਸੀ ਕਿ ਮੇਰੀ ਵਾਈਫ ਨੂੰ ਕਿਤੇ ਜਾਣ ਨਹੀਂ ਦੇਣਾ, because ਇਹਨੂੰ ਸ਼ੱਕ ਕਾਫੀ ਕਰਦਾ ਸੀ। ਔਰ 27 ਤਰੀਕ ਨੂੰ ਵੀ ਇਹੀ ਉਹਨੂੰ ਡ੍ਰੌਪ ਕਰਕੇ ਆਇਆ। ਮਿਡਲ ਆਫ the ਡੇ ਇਹ ਕਿਤੇ ਚਲੀ ਗਈ ਹੈ ਕਿਸੇ ਦੇ ਨਾਲ। ਸੋ ਉਸ ਟਾਈਮ ਵੀ ਇਹ ਉਹਨੂੰ ਫੋਲੋ ਕਰਨ ਉੱਥੇ ਗਿਆ ਤੇ ਵੇਟ ਵੀ ਕਰਦਾ ਰਿਹਾ ਤੇ ਕਾਫੀ ਦੇਰ ਲੜਕੀ ਨੇ ਆਪਣਾ ਫੋਨ we of ਕਰ ਲਿਆ। SP City, SP D, DSP City 1 Amritpal Bhati ਔਰ ਸਾਡੇ ਇੰਚਾਰਜ CIA 2 ਕਰਨ, ਇਹ ਸਾਰੇ ਮੌਕੇ ਤੇ ਗਏ ਸੀਗੇ। ਔਰ ਪ੍ਰੀਲਿਮਿਨਰੀ ਉੱਥੇ ਜਿਹੜਾ ਮ੍ਰਿਤਕ ਦਾ ਹਸਬੈਂਡ ਹੈਗਾ ਸਾਹਿਲ ਉਰਫ ਰੌਨਕ ਔਰ ਜਿਹੜੀ ਲੜਕੀ ਦੀ ਮਦਰ ਹੈ, ਉਹ ਉੱਥੇ ਮਿਲੇ ਸੀਗੇ। ਔਰ ਮਦਰ ਦੇ ਬਿਆਨਾਂ ਤੇ ਅਸੀਂ ਮਰਡਰ ਦਾ ਪਰਚਾ under the section of 103 BNS against unidentified ਵਿਅਕਤੀ ਦੇ ਤਹਿਤ ਦਰਜ ਕੀਤਾ ਸੀ ਕਨਾਲ ਕਲੋਨੀ 'ਚ। ਔਰ ਉਸ ਟਾਈਮ ਕਿਉਂਕਿ there was no it was a blind murder, ਕੋਈ ਸਪੈਸੀਫਿਕ ਪਤਾ ਨਹੀਂ ਸੀਗਾ ਕਿ ਕਿਹਨੇ ਕੀਤਾ, ਬਟ ਜਿਹੜਾ ਉਹਦਾ ਹਸਬੈਂਡ ਹੈ, ਉਹ ਤੁਸੀਂ ਵੀ, I think ਤੁਸੀਂ ਵੀ, ਉਹਨੇ ਕੁਝ ਲੋਕਾਂ ਨੂੰ ਬਾਈਟ ਵੀ ਦਿੱਤੀ ਸੀਗੀ। ਉਹ ਐਲੈਜ ਕਰ ਰਿਹਾ ਸੀ ਵੀ ਜਿਹੜੀ ਮੇਰੀ ਵਾਈਫ ਸੀਗੀ ਰਿਤਿਕਾ ਗੋਇਲ, ਉਹਦਾ ਕਿਸੇ ਲੜਕੇ ਨਾਲ ਅਫੇਅਰ ਵੀ ਸੀਗਾ। ਸੋ ਉਸ ਐਂਗਲ ਤੋਂ ਅਸੀਂ ਤਫਤੀਸ਼ ਕਰ ਰਹੇ ਸੀਗੇ, but since it was a blind murder, ਅਸੀਂ ਹਰ ਐਂਗਲ ਤੋਂ ਇਸ ਮਰਡਰ ਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ। ਐਂਡ ਵਿਦਇਨ 24 ਘੰਟੇ ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਟੀਮ ਹੈ, ਉਹਨੇ ਇਸ ਬਲਾਈਂਡ ਮਰਡਰ ਨੂੰ ਟਰੇਸ ਕਰਕੇ ਜਿਹੜਾ ਇਸ ਕੇਸ ਦਾ ਅਸਲ ਦੋਸ਼ੀ ਹੈ, ਉਹ ਰਿਤਿਕਾ ਗੋਇਲ ਦਾ ਪਤੀ ਹੀ ਹੈ ਸਾਹਿਲ ਉਰਫ ਰੌਨਕ, ਇਹਨੂੰ ਅਰੈਸਟ ਕਰ ਲਿਆ। ਔਰ ਅਰੈਸਟ ਕਰਨ ਤੋਂ ਬਾਅਦ ਸਾਨੂੰ ਉਹਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹਨਾਂ ਦੋਨਾਂ ਦਾ ਵਿਆਹ, ਲਵ ਮੈਰਿਜ ਹੋਈ ਸੀਗੀ ਅਰਾਊਂਡ 2022 ਚ ਔਰ ਕੁਝ ਸਾਲਾਂ ਬਾਅਦ ਹੀ ਇਹਨੂੰ ਲੱਗਣ ਲੱਗ ਪਿਆ ਕਿ ਇਹਦਾ ਅਫੇਅਰ ਕਿਸੇ ਮੁੰਡੇ ਨਾਲ ਹੈ, ਜੋ ਇਹਨੇ ਇਨੀਸ਼ੀਅਲ ਪੁੱਛਗਿੱਛ 'ਚ ਦੱਸਿਆ ਹੈ। ਪਹਿਲਾਂ ਗੁਰਜੀਤਾ ਨਾਂ ਦਾ ਲੜਕਾ ਹੈ, ਜਿਹੜਾ ਪਹਿਲਾਂ ਇਹਦਾ ਹੀ ਦੋਸਤ ਸੀਗਾ। ਐਂਡ ਹੌਲੀ ਹੌਲੀ ਜਿਹੜੀ ਲੜਕੀ ਹੈ ਰਿਤਿਕਾ, ਇਹਦਾ ਅਫੇਅਰ ਉਹਦੇ ਨਾਲ ਸ਼ੁਰੂ ਹੋ ਗਿਆ ਤੇ ਇਹਨਾਂ ਦੀ ਉਸ ਗੱਲ ਤੇ ਬਹਿਸਬਾਜ਼ੀ ਵੀ ਰਹਿੰਦੀ ਸੀਗੀ, ਉਹਨੂੰ ਰੋਕਦਾ ਸੀਗਾ, ਬਟ ਇਹਨਾਂ ਦੇ ਤਣਾਅ ਵੱਧਦੇ ਗਏ। ਤੇ 27 ਤਰੀਕ ਨੂੰ ਇਹ ਜਿਹੜਾ ਦੋਸ਼ੀ ਹੈ ਸਾਹਿਲ, ਇਹ ਦੱਸਦਾ ਹੈ ਕਿ ਲੜਕੀ ਜਿਹੜੀ ਰਿਤਿਕਾ ਸੀਗੀ, ਉਹ ਕਿਸੇ ਕੱਪੜੇ ਦੀ ਦੁਕਾਨ ਤੇ ਨੌਕਰੀ ਕਰਦੀ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਇਹ ਸਾਹਿਲ ਹੀ ਉਹਨੂੰ ਛੱਡਣ ਜਾਂਦਾ ਸੀ ਡੇਲੀ। ਔਰ ਇਹਨੇ ਉੱਥੇ ਦੁਕਾਨ ਤੇ ਕਿਹਾ ਵੀ ਹੋਇਆ ਸੀ ਕਿ ਮੇਰੀ ਵਾਈਫ ਨੂੰ ਕਿਤੇ ਜਾਣ ਨਹੀਂ ਦੇਣਾ, because ਇਹਨੂੰ ਸ਼ੱਕ ਕਾਫੀ ਕਰਦਾ ਸੀ। ਔਰ 27 ਤਰੀਕ ਨੂੰ ਵੀ ਇਹੀ ਉਹਨੂੰ ਡ੍ਰੌਪ ਕਰਕੇ ਆਇਆ ਤੇ ਉਹਦੇ ਬਾਅਦ ਇਹਨੂੰ ਪਤਾ ਲੱਗਿਆ ਕਿ ਅਰਾਊਂਡ ਮਿਡਲ ਆਫ ਦਾ ਡੇ ਇਹ ਕਿਤੇ ਚਲੀ ਗਈ ਹੈ ਕਿਸੇ ਦੇ ਨਾਲ। ਸੋ ਉਸ ਟਾਈਮ ਵੀ ਉਹਨੂੰ ਫੋਲੋ ਕਰਨ ਉੱਥੇ ਗਿਆ ਤੇ ਵੇਟ ਵੀ ਕਰਦਾ ਰਿਹਾ ਤੇ ਕਾਫੀ ਦੇਰ ਲੜਕੀ ਨੇ ਆਪਣਾ ਫੋਨ we of ਕਰ ਲਿਆ ਤੇ ਕੰਟੀਨਿਊਸਲੀ ਇਹ ਉਹਨੂੰ ਕਾਲ ਵੀ ਕਰਦਾ ਰਿਹਾ। ਤੇ ਫਾਈਨਲੀ ਜਦੋਂ ਉਹਨੇ ਫੋਨ ਆਪਣਾ ਔਨ ਕੀਤਾ ਤੇ ਰਿਤਿਕਾ ਨੇ ਇਹਨੂੰ ਇੱਕ ਪੁਆਇੰਟ ਤੇ ਬੁਲਾ ਲਿਆ ਕਿ ਮੈਨੂੰ ਫਲਾਨੀ ਜਗ੍ਹਾ ਤੇ ਤੂੰ ਪਿਕ ਕਰ ਲੈ ਆਪਣੇ ਘਰ ਲੈ ਜਾਣ ਲਈ, ਆਪਣੇ ਰੇਲਵੇ ਗਰਾਊਂਡ ਦੇ ਨੇੜੇ ਕਨਾਲ ਕਲੋਨੀ ਥਾਣੇ ਦੇ ਏਰੀਆ 'ਚ। ਤੇ ਉਦੋਂ ਤੱਕ ਇਹਦੇ ਮਨ 'ਚ ਕਾਫੀ ਜ਼ਿਆਦਾ ਰੋਸ਼ ਪੈਦਾ ਹੋ ਚੁੱਕਾ ਸੀ ਤੇ ਜਦੋਂ ਇਹਨੂੰ ਲੈਣ ਗਿਆ ਤੇ ਇਹਨਾਂ ਦੀ ਕੁਝ ਦੇਰ ਬਹਿਸਬਾਜ਼ੀ ਹੋਈ ਹਸਬੈਂਡ ਵਾਈਫ ਦੀ। Then eventually ਇਹ ਉਹਨੂੰ ਕਹਿਣ ਲੱਗਿਆ ਕਿ ਚੱਲ ਤੈਨੂੰ ਮੈਂ ਲੈ ਕੇ ਚੱਲਦਾ ਆਪਣੀ ਬਾਈਕ ਤੇ, ਜਿਹੜੀ ਇਹਦੀ ਆਪਣੀ ਸਪਲੈਂਡਰ ਬਾਈਕ ਹੈ। ਤੇ ਉਨੀ ਦੇਰ 'ਚ ਇਹਨੇ ਮੌਕਾ ਭਾਲਦੇ ਹੋਏ ਪਹਿਲਾਂ, ਇਹਦੇ ਕੋਲ ਆਲਰੇਡੀ ਇੱਕ ਤੇਜ਼ਧਾਰ ਹਥਿਆਰ ਸੀ, ਚਾਕੂ ਸੀਗਾ। ਇਹਨੇ ਪਹਿਲੇ ਆਪਣੀ ਵਾਈਫ ਨੂੰ ਜਿਹੜੀ ਨੈਕ ਦੀ ਬਿਲਕੁਲ ਸੈਂਸਿਟਿਵ ਪੁਆਇੰਟ ਹੁੰਦਾ ਬੈਕ ਦਾ, ਪਹਿਲਾਂ ਉਹਦੇ ਤੇ ਇਹਨੇ ਵਾਰ ਕੀਤਾ। ਫਿਰ ਜਦੋਂ ਰਿਤਿਕਾ ਗਿਰ ਗਈ ਤਾਂ ਫਿਰ ਇਹਨੇ front side of the neck ਤੇ ਲਗਾਤਾਰ ਉਹਨੂੰ ਵਾਰ ਕਰਕੇ ਉਹਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਕੇ ਉਹਨੂੰ ਮਾਰ ਦਿੱਤਾ। ਐਂਡ ਆਫਟਰ that ਇਹਨੇ ਸੀਨ ਕ੍ਰੀਏਟ ਕਰਨ ਲਈ ਅਗਲੇ ਦਿਨ ਤੱਕ ਇਹੀ ਸ਼ੋਅ ਕੀਤਾ। ਪਹਿਲਾਂ ਸ਼ਾਮ ਨੂੰ ਇਹ ਆਪਣੀ ਜਿਹੜੀ ਮਦਰ ਇਨ ਲਾਅ ਹੈ ਉਹਦੇ ਕੋਲ ਵੀ ਗਿਆ ਤੇ ਉਸ ਤੋਂ ਬਾਅਦ ਉਹਨੂੰ ਲੈ ਕੇ ਜਿਹੜਾ ਗੁਰਜੀਤਾ ਇਹਦਾ ਐਕਸ ਬॉयਫ੍ਰੈਂਡ, ਉਹਦੇ ਕੋਲ ਵੀ ਗਏ ਕਿ ਪੁੱਛਣ ਲਈ ਕਿ ਲੜਕੀ ਕਿੱਥੇ ਹੈ। ਔਰ ਪੁਲਿਸ ਨੂੰ ਵੀ ਇਹਨਾਂ ਨੇ ਇਹੀ ਕਿਹਾ ਤੇ ਅਗਲੇ ਦਿਨ ਵੀ ਇਹ ਲੱਭਦੇ ਰਹੇ ਕਿ ਸਾਡੀ ਜਿਹੜੀ ਮੇਰੀ ਵਾਈਫ ਹੈ ਉਹ ਮਿਸਿੰਗ ਹੈ। ਬਟ ਅਸੀਂ ਇਹਨਾਂ ਸਾਰੇ ਐਂਗਲਸ ਤੋਂ ਦੇਖਦੇ ਹੋਏ ਔਰ ਆਪਣੀ ਟੈਕਨੀਕਲ ਐਵੀਡੈਂਸ ਔਰ ਇਹਦੇ ਫੋਨਸ ਤੇ ਵੀ ਅਸੀਂ ਵੈਰੀਫਾਈ ਕੀਤਾ ਔਰ ਇਹਨੂੰ ਆਬਜ਼ਰਵ ਕਰਦੇ ਕਰਦੇ ਸ਼ੱਕ ਦੇ ਆਧਾਰ ਤੇ ਇਹਨੂੰ ਰਾਉਂਡ ਅਪ ਕੀਤਾ ਤੇ ਜਦੋਂ ਇਹਨੇ ਆਪਣੇ ਇਸ ਜੁਰਮ ਨੂੰ ਕਬੂਲ ਕੀਤਾ। ਔਰ ਇਸ ਕੇਸ 'ਚ ਇੰਟਰਸਟਿੰਗ ਇਹ ਹੈ ਕਿ ਸਾਨੂੰ ਜਦੋਂ ਅਸੀਂ ਇਹ ਜਿਹੜਾ ਦੋਸ਼ੀ ਹੈ ਸਾਹਿਲ, ਇਹਦਾ ਫੋਨ ਵੀ ਖੰਗਾਲਿਆ ਤੇ ਉਹਦੇ 'ਚ ਸਾਨੂੰ ਲੱਭਿਆ ਕਿ ਇਹ ਸੋਸ਼ਲ ਮੀਡੀਆ ਦੇ ਥਰੂ ਇਸ ਤਰ੍ਹਾਂ ਦੀ ਚੀਜ਼ਾਂ ਵੀ ਇਹਨੇ ਰੀਸੈਂਟਲੀ ਐਕਸੈਸ ਕੀਤੀਆਂ ਮਰਡਰ ਕਮਿਟ ਕਰਨ ਤੋਂ ਬਾਅਦ, ਕਿ ਮਰਡਰ ਦੀ ਕੀ ਪਰਿਭਾਸ਼ਾ ਹੁੰਦੀ ਹੈ ਔਰ ਜੇ ਕਿਸੇ ਨੂੰ ਮਾਰ ਦੋ ਤੇ ਉਦੋਂ ਬਾਅਦ ਅਸੀਂ ਆਪਣੇ ਪਾਪ ਨੂੰ ਕਿਵੇਂ ਧੋ ਸਕਦੇ ਹਾਂ। ਸੋ ਇਸ ਤਰ੍ਹਾਂ ਦੀ ਸਰਚਿਜ਼ ਵੀ ਮਾਰ ਰਿਹਾ ਸੀ। So that was also an important lead ਜੋ ਸਾਨੂੰ ਇਸ ਕੇਸ 'ਚ ਹੈਲਪ ਕੀਤਾ ਟਰੇਸ ਕਰਨ 'ਚ।
ਮੈਡਮ, ਇਹਦੇ ਚ
ਟਾਈਮਿੰਗ ਕੀ ਸੀਗਾ ਜਦੋਂ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ?
ਇਹਦੇ ਜੀ ਹੁਣ ਤੱਕ ਦੀ ਪੁੱਛਗਿੱਛ 'ਚ ਇਹ ਪਤਾ ਲੱਗਿਆ ਹੈ ਕਿ ਇਹਨੇ ਅਰਾਊਂਡ 5 ਵਜੇ ਦੇ ਲਾਗੇ ਸ਼ਾਗੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
Madam,
one at a time ਜੀ। 27 ਤਰੀਕ ਮਰਡਰ ਕੀਤਾ ਨੇ, 27, ਹਾਂਜੀ, 27 ਸ਼ਾਮ ਨੂੰ, ਹਾਂਜੀ।
ਮੈਡਮ, ਇਹਦੇ ਚ ਜਿਹੜੀ ਕੰਪਲੇਨੈਂਟ ਹੈ ਮਦਰ, ਕੀ ਨਾਮ ਹੈ ਉਹਨਾਂ ਦਾ?
ਮਦਰ ਦਾ ਨਾਂ ਹੈ ਸੀਮਾ।
ਸੀਮਾ। ਤੇ ਇਹਦੇ ਚ ਮੈਡਮ ਜਿਹੜਾ ਪਤਾ ਲੱਗਿਆ ਮੋਟਰਸਾਈਕਲ ਤੇ ਲੈ ਕੇ ਗਿਆ, ਇਹ ਕੋਈ ਸੀਸੀਟੀਵੀ ਰਾਹੀਂ ਪਤਾ ਲੱਗਿਆ ਹੈ ਜਾਂ ਪੁੱਛਗਿੱਛ ਚ ਉਹਨੇ ਮੰਨਿਆ?
ਇਹ ਜੀ ਜਿਹੜੀ ਉਸ ਟਾਈਮ ਦੀ ਮੌਕੇ ਦੀ ਤਾਂ ਸਾਡੇ ਕੋਲ ਕੋਈ ਸੀਸੀਟੀਵੀ ਫੁਟੇਜ ਨਹੀਂ ਹੈ, ਬਟ ਡਿਊਰਿੰਗ the investigation ਸਾਨੂੰ ਕਈ ਤਰ੍ਹਾਂ ਦੀ ਸੀਸੀਟੀਵੀ ਫੁਟੇਜ ਅਸੀਂ ਵੈਰੀਫਾਈ ਕੀਤੀ ਹੈ, which has led us to crack this case.
ਤੇ ਇਹਦੇ ਚ ਇਹ ਵੀ ਸਾਹਮਣੇ ਆਇਆ ਵੀ ਇਹਨੇ ਗੁਰਜੀਤ ਸੀਗਾ ਜਿਹੜਾ ਐਕਸ ਬॉयਫ੍ਰੈਂਡ, ਤੇ ਰਿਤਿਕਾ ਦੋਨਾਂ ਦਾ ਇਕੱਠਿਆਂ ਦਾ ਮਰਡਰ ਕਰਨਾ ਹੈ, ਕੋਈ ਆਈ ਹੈ ਇਦਾਂ ਦੀ ਗੱਲਬਾਤ?
ਨਹੀਂ ਜੀ, ਇਸ ਤਰ੍ਹਾਂ ਦੀ ਗੱਲ ਸਾਡੀ ਤਫਤੀਸ਼ 'ਚ ਹਲੇ ਤੱਕ ਨਹੀਂ ਆਈ।
ਨੇ ਜਿੱਥੇ ਡੈੱਡ ਬੋਡੀ ਮਿਲੀ ਉੱਥੇ ਮਰਡਰ ਕੀਤਾ ਕਿ ਮਤਲਬ ਕਿਤੇ ਹੋਰ ਜਗ੍ਹਾ ਮਰਡਰ ਕਰਕੇ ਡੈੱਡ ਬੋਡੀ ਉੱਥੇ ਲੈ ਗਏ?
ਨਹੀਂ ਜੀ, ਹੁਣ ਤੱਕ ਦੀ ਤਫਤੀਸ਼ 'ਚ ਇਹ ਪਤਾ ਲੱਗਿਆ ਕਿ ਜਿੱਥੇ ਬਾਡੀ ਮਿਲੀ ਹੈ, ਉੱਥੇ ਹੀ ਉਹਨੇ ਮਰਡਰ ਕੀਤਾ।
ਕਿਸ ਬਹਾਨੇ ਲੈ ਕੇ ਗਏ ਉੱਥੇ ਮੈਡਮ, ਸੁਨਸਾਨ ਜਗ੍ਹਾ ਸੀ ਉੱਥੇ?
ਦੇਖੋ ਜੀ, ਪਹਿਲਾਂ ਤਾਂ ਜੋ ਇਹਨੇ ਸਾਨੂੰ ਤਫਤੀਸ਼ 'ਚ ਦੱਸਿਆ ਹੈ ਕਿ ਲੜਕੀ ਆਪਣੀ ਦੁਕਾਨ ਤੋਂ ਚਲੀ ਗਈ ਸੀ ਜਿੱਥੇ ਕੰਮ ਕਰਦੀ ਹੈ। ਉਸ ਤੋਂ ਬਾਅਦ ਇਸ ਪੁਆਇੰਟ ਤੇ ਇਹਦੇ ਨੇੜੇ ਤੇੜੇ ਉਹਨੇ ਹੀ, ਜਦੋਂ ਪਹਿਲਾਂ ਫੋਨ ਆਫ ਕਰ ਗਈ, ਉਸ ਤੋਂ ਬਾਅਦ ਉਹਨੇ ਹੀ, ਲੜਕੀ ਨੇ ਆਪਣੇ ਹਸਬੰਡ ਨੂੰ ਕਿਹਾ ਸੀ ਕਿ ਇਸ ਲੋਕੇਸ਼ਨ ਤੇ ਆ ਕੇ ਮੈਨੂੰ ਪਿਕ ਕਰ ਲੈ। ਤੇ ਇਨਫੈਕਟ ਇਹਨੂੰ, ਕਿਉਂਕਿ ਇਹਦਾ ਉਹ ਵੀ ਕਾਮਨ ਫਰੈਂਡ ਸੀ ਗੁਰਜੀਤ, ਪਹਿਲਾਂ ਜਾਣਦਾ ਸੀ, ਤੇ ਇੱਕ ਹੋਰ ਇਹਦੇ ਦੋਸਤ ਨੇ ਦੱਸ ਦਿੱਤਾ ਸੀ ਕਿ ਅੱਜ ਵੀ ਉਹ ਲੜਕੀ ਜਿਹੜੀ ਰਿਤਿਕਾ ਹੈ, ਉਹਦੇ ਨਾਲ ਹੀ ਗਈ ਹੈ। ਤੇ ਸੋ ਇਹਨੇ ਉਸ ਪੁਆਇੰਟ ਤੇ ਨੇੜੇ ਹੀ ਲਿਜਾ ਕੇ ਫਿਰ ਰਸਤੇ 'ਚ ਹੀ ਇਹਦਾ ਮਰਡਰ ਕੀਤਾ।
ਇੱਕ ਸਹੇਲੀ ਦਾ ਨਾਮ ਵੀ ਇਨਵੋਲਵ ਕੀਤਾ ਵਿੱਚ ਇਹਨਾਂ ਨੇ।
ਹਾਂਜੀ?
ਸਹੇਲੀ ਦਾ ਉਹਦੀ।
ਦੇਖੋ ਜੀ, ਸ਼ੁਰੂ 'ਚ ਇਹ ਆਪਣੇ ਆਪ ਨੂੰ ਕਵਰ ਅਪ ਕਰਨ ਲਈ, ਤੁਹਾਨੂੰ ਪਤਾ ਹੈ ਕਿ ਕੱਲ ਇਹ ਤਾਂ ਇਹੀ ਸ਼ੋਅ ਕਰ ਰਿਹਾ ਸੀ, ਬਾਰ-ਬਾਰ ਕਹਿ ਰਿਹਾ ਸੀ ਕਿ ਜਿਸ ਮੁੰਡੇ ਨਾਲ ਇਹਦਾ ਅਫੇਅਰ ਸੀ, ਉਹਨੇ ਹੀ ਮਰਡਰ ਕੀਤਾ। So all these possibilities have been ruled out. ਇਹਨੇ ਹੁਣ ਸਾਡੀ ਤਫਤੀਸ਼ 'ਚ ਕਲੀਅਰ ਵੀ ਹੋ ਗਿਆ ਹੈ ਔਰ ਇਹਨੇ ਮੰਨ ਵੀ ਲਿਆ ਹੈ ਕਿ ਇਹਨੇ ਹੀ ਮਰਡਰ ਕਮਿਟ ਕੀਤਾ ਹੈ।
ਮੈਡਮ, ਮੈਰਿਜ ਦੀ ਗੱਲ ਕਰੀਏ, ਕਿੰਨੇ ਸਾਲ ਹੋ ਗਏ ਸੀ ਇਹਨਾਂ ਮੈਰਿਜ ਦੇ?
ਇਹ ਜੀ 22 2022 ਦੱਸ ਰਿਹਾ ਕਿ 22 2022 'ਚ।
ਇਹਨੇ ਪੱਤਰਕਾਰਾਂ ਨੂੰ ਬਿਆਨ ਦਿੱਤਾ ਸੀ ਕਿ ਇਹਨਾਂ ਜਿਹੜਾ ਮੋਬਾਈਲ ਵਾਲਾ ਤਲਵੰਡੀ, ਇਹਨੇ ਕਿਹਾ ਸੀ ਤਲਵੰਡੀ ਸਾਬੋ ਤੋਂ ਮੈਂ ਆ ਰਹੀ, ਮੈਨੂੰ ਉੱਥੋਂ ਪਿਕਅਪ ਕਰੋ। ਉਸ ਦਾ ਕੀ ਮੈਟਰ ਸੀ?
ਇਹਨੇ ਜੀ ਕਿਹਾ ਸੀਗਾ ਕਿ ਉਹ ਲੋਕੇਸ਼ਨ ਆਪਣੀ ਦੱਸ ਰਹੀ ਸੀ ਸ਼ਾਇਦ ਆਪਣੀ ਮਦਰ ਨੂੰ ਕਿ ਮੈਂ ਤਲਵੰਡੀ ਗਈ ਹੋਈ ਹਾਂ, ਪਰ ਇਹਨੇ ਆਪ ਤਾਂ ਉੱਥੇ ਹੀ ਬੁਲਾਇਆ ਸੀ ਲੜਕੀ ਨੂੰ, ਸੌਰੀ, ਲੜਕੀ ਨੇ ਆਪਣੇ ਹਸਬੰਡ ਨੂੰ ਬੁਲਾਇਆ ਸੀ ਕਿ ਰੇਲਵੇ ਗਰਾਊਂਡ ਦੇ ਨੇੜੇ ਮੈਨੂੰ ਪਿਕ ਕਰ ਲੈ।
ਉੱਥੇ ਵੀ ਝੂਠ ਮਾਰ ਗਿਆ ਆਪਣੇ ਹਸਬੰਡ ਨਾਲ ਜੀ, ਵੀ ਫੋਨ ਇਹਨੇ ਮਤਲਬ ਕੀਤਾ ਤਲਵੰਡੀ ਸਾਬੋ ਤੋਂ ਆ ਰਹੀ, ਐਕਚੁਅਲ ਦੇ ਇਹਦੀ ਜਗ੍ਹਾ ਕਿਤੇ ਹੋਰ ਸੀ ਇਹ ਜੀ।
ਤਲਵੰਡੀ ਸਾਬੋ ਜੀ, ਉਹਨੇ ਫੋਨ ਤੇ ਕਿਹਾ ਸੀ ਸ਼ਾਇਦ ਆਪਣੀ ਮਦਰ ਨੂੰ ਜਾਂ ਇਹਨੂੰ ਕਿਹਾ ਸੀ ਕਿ ਮੈਂ ਉੱਥੇ ਗਈ ਹੋਈ ਹਾਂ ਤਲਵੰਡੀ ਸਾਬੋ, ਕਿ ਮੈਂ ਆ ਜਾਊਂਗੀ, ਤੇ ਉਦੋਂ ਇਹਨੇ ਆਪਣਾ ਫੋਨ he of ਕਰ ਲਿਆ ਸੀ।
ਦੁਕਾਨਦਾਰ ਤੋਂ ਕੁਝ ਪਤਾ ਲੱਗਿਆ ਮੈਮ, ਜਿੱਥੇ ਇਹ ਕੰਮ ਕਰਦੀ ਸੀਗੀ?
ਦੁਕਾਨਦਾਰ ਚੋਂ ਹਲੇ ਪੁੱਛਗਿੱਛ ਨਹੀਂ ਕੀਤੀ ਜੀ, ਪਰ ਅਸੀਂ ਕੁਝ ਸੀਸੀਟੀਵੀ ਫੁਟੇਜਸ ਲਈਆਂ ਜਿਹਦੇ 'ਚ ਸਾਨੂੰ ਹੈਲਪ ਹੋਇਆ ਇਸ ਕੇਸ 'ਚ।
ਜਿਹੜੇ ਸੋਸ਼ਲ ਮੀਡੀਆ ਦੀ ਗੱਲ ਕਰ ਰਹੇ ਸੀਗੇ ਜੀ, ਕਿ ਕਾਨੂੰਨੀ ਪੱਖ ਸਰਚ ਕੀਤਾ ਗਿਆ ਜਾਂ ਕੋਈ ਹੋਰ ਪੱਖ ਜਿਹੜਾ ਸਰਚ ਕੀਤਾ ਗਿਆ ਸੀ ਇਹਦੇ ਵੱਲੋਂ?
ਦੇਖੋ ਜੀ, ਅੱਜਕੱਲ ਲੋਕ ਸਪੀਕ ਕਰਕੇ ਵੀ ਸਰਚ ਮਾਰਦੇ ਆ ਨਾ। ਉਹਨੇ ਵੱਖ-ਵੱਖ ਤਰ੍ਹਾਂ ਦੀ ਚੀਜ਼ਾਂ ਪੁੱਛੀਆਂ ਹੋਈਆਂ ਹੈ ਕਿ ਮਰਡਰ ਦੀ परिभाषा ਕੀ ਹੈ, किसी को मारने के बाद पश्चाताप कैसे होता है, ਟੈਕਨੀਕਲ ਲੋਕੇਸ਼ਨ कैसे ਸਰਚ होती। ਸੋ ਮੈਂ ਉਹਨੂੰ ਪੁੱਛਿਆ ਵੀ ਸੀ, ਸੋ ਉਹਨੇ ਕਿਹਾ ਕਿ ਮੈਂ ਬੋਲ ਬੋਲ ਕੇ ਕਈ ਗਲਤ ਸਪੈਲਿੰਗ ਮਿਸਟੇਕਸ ਵੀ ਹੈ। ਸੋ ਹੀ ਵਾਸ ਸਪੀਕਿੰਗ, ਵੱਖਰੇ ਵੱਖਰੇ ਸਵਾਲ ਆਪਣੇ ਹੈਲਪ ਕਰ ਰਿਹਾ ਸੀ ਵੀ।
ਤੁਸੀਂ ਕਿਹਾ ਗੱਲਬਾਤ ਮਾਨਸਿਕ ਤੌਰ ਤੇ ਕਿਸ ਤਰ੍ਹਾਂ ਲੱਗ ਰਿਹਾ, ਜਿਸ ਤਰ੍ਹਾਂ ਸਰਚ ਕਰ ਰਿਹਾ ਹੈ, ਇਹ ਤਾਂ ਕੋਈ ਆਮ ਇਨਸਾਨ ਕਰਦਾ ਨਹੀਂ ਹੈਗਾ।
ਔਰ ਇਹਨੇ ਕੀਤਾ ਵੀ ਮਰਡਰ ਕਰਨ ਤੋਂ ਬਾਅਦ। ਦੇਖੋ, ਉਹਦੀ ਲਵ ਮੈਰਿਜ ਹੋਈ ਸੀ ਜੋ ਉਹਦੇ ਪਤਾ ਲੱਗਿਆ, ਬਟ ਉਹਨੇ ਇਹ ਵੀ ਮੰਨਿਆ ਕਿ ਮੇਰਾ ਵੀ ਪਹਿਲਾਂ ਕਿਸੇ ਲੜਕੀ ਦੇ ਨਾਲ ਅਫੇਅਰ ਸੀ, ਤਾਂ ਉਸ ਤੋਂ ਬਾਅਦ ਇਹਦਾ ਵੀ ਸ਼ੁਰੂ ਹੋ ਗਿਆ, ਤੇ ਉਹਨਾਂ ਦੀ ਮਨਮੁਟਾਵ ਤਾਂ ਚੱਲ ਹੀ ਰਿਹਾ ਸੀਗਾ। ਪਰ ਇਹ ਕਹਿੰਦਾ ਸੀ ਕਿ ਇਹਦੇ ਮਦਰ ਇਨ ਲਾਅ ਨੂੰ ਵੀ ਪਤਾ ਸੀ, ਤੇ ਉਹ ਪਹਿਲਾਂ ਜਿਵੇਂ ਇਹ ਪਿੱਛੋਂ ਇਹਦਾ ਪਰਮਨੈਂਟ ਐਡਰੈਸ ਜਨਤਾ ਨਗਰ ਦਾ ਹੈ, ਪਰ ਇਹਨਾਂ ਲੜਾਈਆਂ ਕਰਕੇ ਹੀ ਸ਼ਾਇਦ ਇਹਨਾਂ ਨੇ ਘਰ ਵੀ ਵੱਖਰਾ ਹੁਣ ਰੈਂਟ ਤੇ ਰਹਿਣ ਲੱਗ ਪਏ ਸੀਗੇ।
ਪਰਸਰਾਮ ਨਗਰ। ਸੋ ਫੈਮਿਲੀ ਵੀ ਬਾਰ-ਬਾਰ ਇਹਨਾਂ ਨੂੰ ਕਾਉਂਸਲ ਕਰਦੀ ਸੀ, ਬਟ ਇਹ ਇਹਨਾਂ ਦੀ I think recurring dispute ਸੀ, ਜਿਹਦੇ ਨਾਲ ਇਸ ਲੈਵਲ ਤੱਕ ਪਹੁੰਚ ਗਏ।
ਮੈਰਿਜ ਨੂੰ ਦੋਨੇ ਫੈਮਿਲੀ ਸਹਿਮਤ ਸੀਗੇ ਲੜਕੇ ਤੇ?
ਦੇਖੋ ਜੀ, ਲਵ ਮੈਰਿਜ ਹੋਈ ਹੈ, ਬਟ he claims ਕੇ ਬਾਅਦ ਚ ਤਾਂ ਮਦਰ ਇਨ ਲਾਅ ਮੰਨ ਹੀ ਗਈ ਸੀ ਉਹਦੀ।
ਬੱਚਾ ਵੀ ਹੈ ਜੀ?
ਇੱਕ ਬੇਟਾ ਹੈ ਜਿਨ੍ਹਾਂ ਦਾ 2 ਸਾਲ ਦਾ।
ਮੈਡਮ, ਉਹ ਲੜਕੇ ਦੀ ਫੈਮਿਲੀ ਇੱਥੇ ਹੀ ਰਹਿੰਦੀ ਹੈ ਬਾਹਰ ਦੀ?
ਹਾਂਜੀ।
ਜਿਹੜੇ ਲੜਕੇ ਦੀ ਫੈਮਿਲੀ ਸੀਗੀ, ਉਹ ਇੱਥੇ ਦੀ ਹੈ ਜਾਂ ਬਾਹਰ?
ਇੱਥੇ ਦੀ ਹੈ ਜੀ, ਮਾਂ-ਬਾਪ ਹੈ, ਪਰ ਉਹ ਵੱਖਰੇ ਰਹਿੰਦੇ। ਦੇਖੋ ਜੀ, ਲਵ ਮੈਰਿਜ ਹੋਈ ਹੈ, ਬਟ he claims ਕੇ ਬਾਅਦ ਚ ਤਾਂ ਮਦਰ ਇਨ ਲਾਅ ਮੰਨ ਹੀ ਗਈ ਸੀ ਉਹਦੀ।
ਬੱਚਾ ਵੀ ਹੈ ਜੀ?
ਇੱਕ ਬੇਟਾ ਹੈ ਜਿਨ੍ਹਾਂ ਦਾ 2 ਸਾਲ ਦਾ।
ਮੈਡਮ, ਉਹ ਲੜਕੇ ਦੀ ਫੈਮਿਲੀ ਇੱਥੇ ਹੀ ਰਹਿੰਦੀ ਹੈ ਬਾਹਰ ਦੀ?
ਹਾਂਜੀ।
ਜਿਹੜੇ ਲੜਕੇ ਦੀ ਫੈਮਿਲੀ ਸੀਗੀ, ਉਹ ਇੱਥੇ ਦੀ ਹੈ ਜਾਂ ਬਾਹਰ?
ਇੱਥੇ ਦੀ ਹੈ ਜੀ, ਮਾਂ-ਬਾਪ ਹੈ, ਪਰ ਉਹ ਵੱਖਰੇ ਰਹਿੰਦੇ।